तेरा भी आसरा शरीर दानी प्रेमी बलभीन सिंहसा अमर हो अमर रहे अमर रहे प्रेमी बलभीन सिंहसा अमरो ਚੰਗਾ ਸਾਧ ਤਰੀ ਸੋਤੇ ਰਾਜਾਂਗੇ ਠੋਕੇ ਪੱਤੂ ਪੱਤੂ ਤੇ ਰੋਦਾ ਇੱਕ ਹੀ ਨਾਮ ਸਾਹ ਸਤਨਾਮ ਸਾਹ ਸਤਨਾਮ ਪੱਤੂ ਪੱਤੂ ਤੇ ਰੋਦਾ ਇੱਕ ਹੀ ਨਾਮ ਸਾਹ ਸਤਨਾਮ ਸਾਹ ਸਤਨਾਮ ਸਰੀਰ ਜਾਨੀ ਤ੍ਰੇਨੂ ਬਦਵੀਰ ਚੰਗੇ ਸੰਸਾਰ ਅਨੁਸੂਚੀ ਦੇ ਰੇਲਾ ਕਾਰਜ ਤੇ ਜੀ ਦਾਨ ਕੀਤਾ ਗਿਆ ਉਹ ਕਿਵੇਂ ਦੇਖਦਾ ਹੈ ਜੀ ਤਸਵੀਰ ਜੀ ਇੱਕ ਬਹੁਤ ਮਲੁਖਤਾ ਦੇ ਲਈ ਉੱਤਮ ਕਾਰਜ ਹੈ ਸਾਡੇ ਪ੍ਰੇਮੀ ਬਲਬੀਰ ਸਿੰਘ ਜੀ ਇੱਕ ਬੜੇ ਸੱਚੇ ਸੇਵਾਦਾਰ ਰਹੇ ਨੇ ਡੇਰੇ ਦੇ ਔਰ ਇਹਨਾਂ ਨੇ ਪਹਿਲਾਂ ਹੀ ਕੀਤਾ ਹੋਇਆ ਸੀ ਕਿ ਮੇਰੀ ਮੌਤ ਤੋਂ ਬਾਅਦ ਜਿਹੜਾ ਮੇਰਾ ਸ਼ਰੀਰ ਹੈ ਉਹ ਦਾਨ ਕੀਤਾ ਜਾਵੇ ਇਸ ਦੇ ਨਾਲ ਕੀ ਜਿਹੜੀ ਮਨੁੱਖਤਾ ਦੀ ਸਭ ਤੋਂ ਵੱਡੀ ਸੇਵਾ ਹੈ ਕਿਉਂਕਿ ਜਿਹੜੇ ਨਵੇਂ ਬੱਚੇ ਡਾਕਟਰੀ ਕਾਰਜਾਂ ਦੇ ਵਿੱਚ ਖੋਜਾਂ ਕਰਦੇ ਨੇ ਉਹਦੇ ਵਿੱਚ ਇਸ ਸ਼ਰੀਰ ਦਾ ਬੜਾ ਸਹਾਇਕ ਰਹਿਦਾ ਹੈ ਤਾਂ ਮੈਨੂੰ ਲੱਗਦਾ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਇਸ ਤੋਂ ਨੇਕ ਕੰਮ ਹੋਰ ਕੋਈ ਨਹੀਂ ਹੋ ਸਕਦਾ ਉਹ ਵੀ ਆਮ ਤੌਰ ਤੇ ਕਹਿੰਦੇ ਵੀ ਜੇ ਚਲਾਉਣਾ ਜਾਂ ਦਫਨਾਉਣਾ ਜ਼ਰੂਰੀ ਹੁੰਦਾ ਇਹ ਤਾਂ ਜੀ ਸਾਡੀਆਂ ਪਰੰਪਰਾਵਾਂ ਨੇ ਗਿਆ ਇੱਕ ਸਾਡੇ ਅੰਦਰ ਭਰਮ ਹੈ ਜਿਹੜਾ ਜਿਸ ਜਿਸ ਸਰੀਰ ਨੇ ਮੱਚ ਕੇ ਖਤਮ ਹੋ ਜਾਣਾ ਜਾਂ ਪਾਣੀ ਦੇ ਵਿੱਚ ਹੜ ਜਾਣਾਗਾ ਉਸ ਸਰੀਰ ਦਾ ਮਤਲਬ ਯੋਗ ਹੈ ਜਿਹੜਾ ਉਸ ਸਰੀਰ ਦੀ ਵਰਤੋਂ ਮੰਨੋਂ ਪ੍ਰੰਤ ਹੈ ਜਿਹੜੀ ਅਗਰ ਉਹ ਖੋਜਾਂ ਲਈ ਕੀਤੀ ਜਾਵੇ ਉਸ ਨਾਲ ਮਲੁਕਤਾ ਦਾ ਸਭ ਤੋਂ ਵੱਡਾ ਭਲਾ ਹੁੰਦਾ ਹੁਣ ਸਰਿੰਦਰ ਜੀ ਕਾ ਵੀ ਬਾਡੀ ਆ ਜੀ ਦਾਨ ਕੀਤਾ ਗਿਆ ਕਿੰਨਾ ਦਾ ਸਰੀਰ ਦਾਨ ਕੀਤਾ ਹੈ ਅੱਜ ਜਿਹੜਾ ਸਰੀਰਦਾਨ ਹੋਇਆ ਜੀ ਬਰਨਾਲੇ ਬਲਾਕ ਦੇ ਵਿੱਚ ਸ਼ਹਿਰ ਬਰਨਾਲੇ ਚ ਜ਼ੋਨ ਨੰਬਰ 2 ਦੇ ਵਿੱਚ ਪ੍ਰੇਮੀ ਬਲਵੀਰ ਸਿੰਘ ਜੀ ਪੁੱਤਰ ਲక్ష్మణ ਸਿੰਘ ਜੀ ਜਿਹੜੇ ਕਿ ਰਾਤ ਵਧੀਆ ਸਥਿਤੀ ਦੇ ਵਿੱਚ ਸੀ ਅਚਾਨਕ ਉਹਨਾਂ ਨੂੰ ਰਾਤ ਨੂੰ ਅਟੈਕ ਦੀ ਥੋੜੀ ਪ੍ਰੋਬਲਮ ਹੋਈ ਜਿਹਦੇ ਕਾਰਨ ਉਹਨਾਂ ਨੂੰ ਫਿਰ ਡਾਕਟਰ ਦੇ ਲਜਾਇਆ ਗਿਆ ਤਾਂ ਉੱਥੇ ਉਹ ਆਪਣਾ ਸਵਾਸਾ ਰੂਪੀ ਪੁੰਜੀ ਪੂਰੀ ਕਰਦੇ ਹੋਏ ਮਾਲਕ ਦੇ ਚਰਨਾਂ ਦੇ ਵਿੱਚ ਜਾਵਰਾਜੇ ਤਾਂ ਤਕਰੀਬਨ 71 ਵਾਡੀਆਂ ਜਿਹੜੀਆਂ ਬਲਾਕ ਦੇ ਵਿੱਚੋਂ ਉਹ ਡੋਨੇਟ ਹੋ ਚੁੱਕੀਆਂ ਤਾਂ ਪ੍ਰੇਮੀ ਬਲਵੀਰ ਸਿੰਘ ਦਾ ਵੀ ਜਿਹੜਾ ਅੱਜ ਸਰੀਰਦਾਨ ਉਹ ਉਹਨਾਂ ਦੇ ਪਰਿਵਾਰ ਦੀ ਪੂਰੀ ਸਹਿਮਤੀ ਦੇ ਨਾਲ ਉਹਨਾਂ ਨੇ ਮਿਲ ਕੇ ਸਾਰੇ ਫਾਰਮ ਵਗੈਰਾ ਭਰ ਕੇ ਜੋ ਮਤਲਬ ਕਾਰਵਾਈਆਂ ਸਾਰੀ ਪੂਰੀ ਕਰਕੇ ਪਰਿਵਾਰ ਵੱਲੋਂ ਉਹਨਾਂ ਦਾ ਸਰੀਰ ਹੈ ਜਿਹੜਾ ਉਹ ਆਯੁਰਵੇਦਾ ਹਸਪੀਟਲ ਛੱਜਰ ਹਰਿਆਣਾ ਦੇ ਵਿੱਚ ਦਾਨ ਕੀਤਾ ਗਿਆ। ਹਾਂ ਜੀ ਜੀ ਕੀ ਨਾਮ ਤੁਹਾਡਾ? ਮੇਰਾ ਇਹ ਹਰਜੀਤ ਸਿੰਘ ਜੀ। ਜਿਨ੍ਹਾਂ ਦਾ ਸਰੀਰ ਦਾਨ ਕੀਤਾ ਗਿਆ ਕੀ ਲੱਗਦੇ ਸੀਗੇ ਤੁਹਾਡੇ? ਉਹ ਮੇਰੇ ਪਿਤਾ ਜੀ ਸੀ। ਅੱਛਾ ਇਹਨਾਂ ਦੀ ਇਹ ਅੰਤਿਮ ਇੱਛਾ ਸੀ ਕਿ ਇਹਨਾਂ ਦਾ ਸਰੀਰ ਦਾਨ ਕੀਤਾ ਜਾਵੇ? ਹਾਂ ਜੀ ਹਾਂ ਜੀ ਉਹਨਾਂ ਨੇ ਪਹਿਲਾਂ ਤੁਸੀਂ ਕਹਿ ਕੇ ਰੱਖਿਆ ਸੀ ਵੀ ਮੇਰੇ ਮੰਨਣ ਤੋਂ ਪ੍ਰੰਤ ਤੱਕ ਮੇਰਾ ਸਰੀਰ ਜੋ ਦਾਨ ਕੀਤਾ ਜਾਵੇ